ਰਾਗ ਕੇਦਾਰਾ ਬਾਣੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਾ। ਉਸਤਤ ਨਿੰਦਾ ਦੋ ਬਿਵਰਜਤ ਤਜੋ ਮਾਨ ਅਬਮਾਨਾ। ਲੋਹਾ ਕੰਚਨ ਸਮ ਕਰ ਜਾਣੈ ਤੇ ਮੂਰਤ ਭਗਵਾਨਾ। ਤੇਰਾ ਜਨ ਏਕ ਆਦ ਕੋਈ, ਕਾਮ ਕ੍ਰੋਧ ਲੋਭ ਮੋਹ ਬਿਵਰਜਤ ਹਰ ਪਦ ਚੀਨੈ ਸੋਈ। ਰਹਾਉ। ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਚੌਥੇ ਪਦ ਕਉ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਤੀਰਥ ਵਰਤ ਨੇਮ ਸੁਚ ਸੰਯਮ ਸਦਾ ਰਹੇ ਨਿਹਕਾਮਾ। ਤ੍ਰਿਸ਼ਨਾ ਅਰ ਮਾਇਆ ਭਰਮ ਚੂਕਾ ਚਿਤਵਤ ਆਤਮ ਰਾਮਾ। ਜੇ ਮੰਦਰ ਦੀਪਕ ਪ੍ਰਗਾਸਿਆ, ਅੰਧਕਾਰ ਤਹਿ ਨਾਸਾ। ਨਿਰਭਉ ਪੂਰ ਰਹੇ ਪ੍ਰਭ ਭਾਗਾ, ਕਹੈ ਕਬੀਰ ਜਨ ਦਾਸਾ। ਕਿਨਹੀ ਬਣ ਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਣ ਜਾ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਉਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਰਹਾਉ। ਸਾਚੇ ਲਾਏ ਤੋ ਸਚ ਲਾਗੈ, ਸਾਚੈ ਕੈ ਬਿਵਹਾਰੀ। ਸਾਚੀ ਵਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਆਪੈ ਰਤਨ ਜਵਾਹਰ ਮਾਣਕ, ਆਪੇ ਹੈ ਪਾਸਾਰੀ। ਆਪੇ ਦੈ ਦਿਸ ਆਪ ਚਲਾਵੈ, ਨਿਹਚਲ ਹੈ ਵਿਆਪਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੁਣ ਭਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤੋ, ਨਿਵਹੀ ਖੇਪ ਹਮਾਰੀ।